ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ chandigarh university ਨੇ Q S number one ranking ਲਈ ਹੈ, ਗਲੋਬਲ ਰੈਂਕਿੰਗ ਆਈ ਹੈ। ਅਸੀਂ ਇਹ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਹੈ, ਬੀ it airlines ਜਾਂ ਹੋਵੇ ਏਅਰਲਾਈਨਸ ਹੈ ਜਾਂ ਹੋਟਲ ਮੈਨੇਜਮੈਂਟ ਹੈ ਜਾਂ ਟੂਰਿਜ਼ਮ ਹੈ, ਕਿਉਂਕਿ ਉਹਦੀ ਰਿਕੁਆਇਰਮੈਂਟ ਹੀ ਹੈ। ਇੱਥੇ ਬੱਚਿਆਂ ਨੂੰ ਸਭ ਤੋਂ ਪਹਿਲੇ ਜੇ ਬੱਚੇ ਦੀ ਐਜੂਕੇਸ਼ਨ ਨਾ, ਹੁਣ ਸਾਨੂੰ ਇਹ ਨਹੀਂ ਅਸੀਂ ਕਿਤਾਬੀ ਕੀੜੇ ਨਹੀਂ ਬਣਾਉਣੇ ਬੱਚੇ, ਅਸੀਂ ਬਣਾਉਣਾ ਚਾਹ ਰਹੇ holistic development of a student, ਕਿ ਬੱਚਾ ਕਿਤਾਬੀ ਕੀੜਾ ਨਾ ਬਣੇ, ਉਹਦੀ ਓਵਰਆਲ ਡਿਵੈਲਪਮੈਂਟ ਹੋਏ। ਤੇ ਉਹਦੇ ਲਈ ਸਭ ਤੋਂ ਪਹਿਲੇ ਹੁੰਦਾ ਸਾਡਾ ਅਕੈਡਮਿਕਸ।
ट्रेनिंग बहुत अच्छी होती है। जैसे आप देख रहे हैं, एयरक्राफ्ट भी एकदम रियल एयरक्राफ्ट पे बेस्ड है, तो यहाँ पे हमारे सारे प्रैक्टिकल्स और डेमोन्स्ट्रेशंस, अनाउंसमेंट, सारा इन फ्लाइट एक्सपीरियंस हमको सब अ, सिखाया जाता है इसके अंदर, ताकि हम इंडस्ट्री के लिए रेडी हो सकें।
हम इंडस्ट्री के लिए यहीं से तैयार होके जाएंगे, हमें इंडस्ट्री में इतना ज़्यादा टफ नहीं होगा जाना कंपेयर टू अदर। वो टफ उनके लिए कंपटीशन टफ होगा because वो लोग ये एक्सपीरियंस नहीं कर पाएंगे जो हम अभी से यहाँ कर।
मुझे बहुत अच्छा लगा और मैं यहाँ पे बहुत सी चीज़ें सीखी हूँ, जैसे कम्युनिकेशन स्किल। जब मैं फर्स्ट टाइम I थी, मेरे में उतना कॉन्फिडेंस नहीं था, लाइक मैं बहुत सी लैंग्वेजेस एंड इंग्लिश में उतनी वीक थी, बट मैं इम्प्रूव कर रही हूँ। यहाँ पे ग्रूमिंग सिखाते हैं, इवन यहाँ पे एयरक्राफ्ट का मॉडल है, तो हम लोगों को बहुत सी चीज़ें दिखाई जाती है। यूजुअली लोगों का ये होता है कि एयर होस्टेस सर्व करती है, बट उसके अलावा भी बहुत सी चीज़ें होती है, वो हमें यहाँ पे सिखाई जाती है हमें।
ਮੇਰੇ ਕੋਲ ਮੈਕਸਿਮਮ ਕੰਪਨੀਆਂ ਆਉਂਦੀਆਂ, ਮੇਰੀ ਮੋਸਟਲੀ ਹੰਡਰਡ ਪਰਸੈਂਟ ਪਲੇਸਮੈਂਟ ਹੈ ਐਜ਼ ਅ U I T H M, ਤੇ ਮੇਰੇ ਕੋਲ ਚਾਲੀ ਪਲੱਸ ਕੰਪਨੀਆਂ ਆਈਆਂ for hotel management and for airlines, world the renowned eight most renowned airlines ਜਿਹੜੀ ਸਾਡੇ ਬੱਚਿਆਂ ਦੀ ਪਲੇਸਮੈਂਟ ਲਈ chandigarh university ਆਈ ਹੈ। ਏਅਰਲਾਈਨਸ 'ਚ ਪਲੇਸਡ ਹੈ, ਇੰਡੀਗੋ 'ਚ ਪਲੇਸਡ ਹੈ, ਗੋ 'ਚ ਪਲੇਸਡ ਹੈ, ਸਿੰਗਾਪੁਰ ਏਅਰਲਾਈਨਸ 'ਚ ਪਲੇਸਡ ਹੈ। So name the airline, my student is working there. ਹਾਂ, ਹੋਰ ਯੂਨੀਵਰਸਿਟੀਆਂ ਤੋਂ ਡੈਫੀਨਿਟਲੀ ਐਕਸਟਰਾ ਹੈ। ਹੁਣ ਤੁਸੀਂ ਜ- ਮੇਰੇ ਇੱਕ ਬੱਚੇ ਨਾਲ ਗੱਲ ਕੀਤੀ, ਅਗਰੀਮ, ਉਹ ਫਸਟ ਈਅਰ ਦਾ ਸਟੂਡੈਂਟ ਹੈ, ਉਹਨੂੰ ਅਜੇ ਸਾਲ ਪੂਰਾ ਨਹੀਂ ਹੋਇਆ ਇੱਥੇ ਆਏ। ਉਹ ਬੱਚਾ ਹਫਤੇ ਲਈ ਦੁਬਈ ਲਾ ਕੇ ਆਇਆ ਹੈ। chandigarh university ਪੂਰੀ ਇੰਟਰਨਸ਼ਿਪ ਦੀ ਪ੍ਰੋਵਾਈਡ ਕਰਦਾ ਹੈ। ਉਹ ਹਫਤੇ ਲਈ ਹੁਣੇ ਦੁਬਈ ਤੋਂ ਵਾਪਸ ਆਇਆ ਬੱਚਾ ਸਾਡਾ। ਜਿਹੜੀ ਸਭ ਤੋਂ ਵੱਡੀ ਹੈ internship, job placement, internship facilities ਜਿਹੜੀ ਪ੍ਰੋਵਾਈਡ ਹੁੰਦੀ ਹੈ, ਮੇਰੇ ਬੱਚੇ ਜਾਂਦੇ ਆ ਵਾਲਟ ਡਿਜ਼ਨੀ। ਮੈਕਸਿਮਮ ਬੱਚੇ ਸਾਡੇ ਡਿਪਾਰਟਮੈਂਟ ਤੋਂ ਜਾਂਦੇ ਆ Walt Disney, which is a paid internship. ਬੱਚਾ ਇੱਥੋਂ ਜਾਂਦਾ ਹੈ ਤੇ ਕਮਾ ਕੇ ਵਾਪਸ ਆਉਂਦਾ ਹੈ।
ਯੂ ਐਸ ਵਾਲਟ ਡਿਜ਼ਨੀ 'ਚ ਤਿੰਨ ਮੰਥ ਦੀ ਇੰਟਰਨਸ਼ਿਪ ਕਰਕੇ ਆਈ। ਬਿਲਕੁਲ, ਬਿਲਕੁਲ, CU ਦੇ ਥਰੂ ਬਹੁਤ ਵਧੀਆ ਹੋਰ ਵੀ ਓਪਰਚੁਨਿਟੀਜ਼ ਨੇ, ਇਹ ਉਹਨਾਂ ਚੋਂ ਇੱਕ ਸੀ ਤੇ ਇੱਥੋਂ ਪੜ੍ਹ ਕੇ ਇੱਥੋਂ ਹੀ ਸਾਨੂੰ ਮੌਕਾ ਮਿਲਿਆ। ਪੂਰੇ ਇੰਡੀਆ 'ਚ ਬਹੁਤ ਗਿਣੀ ਚੁਣੀ ਯੂਨੀਵਰਸਿਟੀਜ਼ ਹੈ ਜਿਨ੍ਹਾਂ ਦਾ ਟਾਈ ਅਪ ਬਾਹਰ ਕੰਪਨੀਜ਼ ਨਾਲ ਹੈ, ਸਪੈਸ਼ਲੀ ਵਾਲਟ ਡਿਜ਼ਨੀ ਨਾਲ, ਤੇ ਮੈਂ ਬਹੁਤ ਆਪਣੇ ਆਪ ਨੂੰ ਥੈਂਕਫੁਲ ਤੇ ਗ੍ਰੇਟਫੁਲ ਫੀਲ ਕਰਦੀ ਹਾਂ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਅੱਜ ਅਸੀਂ ਪਹੁੰਚੇ ਹਾਂ ਉਸ ਯੂਨੀਵਰਸਿਟੀ ਦੇ ਵਿੱਚ ਜਿਹੜੀ ਯੂਨੀਵਰਸਿਟੀ ਨੇ ਕਿੰਨੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਰੋਜ਼ਗਾਰ ਵੀ ਦਿੱਤਾ ਹੈ, ਕਿਉਂਕਿ ਜਦੋਂ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਬੱਚਿਆਂ ਨੂੰ ਜਿੱਥੇ ਪੜ੍ਹਾ ਰਹੇ ਹੁੰਦੇ ਆ ਕਿ ਉੱਥੇ ਹੀ ਬੱਚਿਆਂ ਨੂੰ ਪਲੇਸਮੈਂਟ ਮਿਲੇ ਤੇ ਉਹਨਾਂ ਨੂੰ ਜੌਬ ਵੀ ਮਿਲੇ, ਕਿਉਂਕਿ ਆਉਣ ਵਾਲਾ ਜਿਹੜਾ ਫਿਊਚਰ ਹੁੰਦਾ ਹੈ ਉਹ ਮਾਂ-ਪਿਓ ਦੇ ਲਈ ਵੀ ਅਤੇ ਬੱਚਿਆਂ ਦੇ ਲਈ ਵੀ ਸੁਖਾਲਾ ਹੋ ਜਾਂਦਾ। ਤੇ ਇਸ ਸਮੇਂ ਅਸੀਂ chandigarh university 'ਚ ਮੌਜੂਦ ਹਾਂ, ਜਿਸ ਨੇ Q S ranking ਜਿਹੜੀ ਕਿ ਪੂਰੇ ਦੇਸ਼ ਭਰ ਦੀ ਜਿਹੜੀ ਯੂਨੀਵਰਸਿਟੀਆਂ ਦੀ ਰੈਂਕਿੰਗ ਹੁੰਦੀ ਹੈ, ਜਿਸ ਦੇ ਵਿੱਚ ਸਬਜੈਕਟ ਵਾਈਜ਼ ਜਿਹੜੀ ਯੂਨੀਵਰਸਿਟੀ ਦਾ ਦੇਖਿਆ ਜਾਂਦਾ ਕਿ ਯੂਨੀਵਰਸਿਟੀ ਨੇ ਕਿਹੜੇ ਖੇਤਰ ਦੇ ਵਿੱਚ ਸਭ ਤੋਂ ਜ਼ਿਆਦਾ ਤਰੱਕੀ ਕੀਤੀ ਹੈ। ਤਾਂ ਅੱਜ ਅਸੀਂ ਪਹੁੰਚੇ ਹਾਂ chandigarh university, ਜਿੱਥੇ ਸਾਡੇ ਨਾਲ ਹਰਜੋਤ ਮੈਡਮ ਨੇ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ।
Thank you sir, ਤੁਹਾਡਾ ਸਵਾਗਤ ਹੈ chandigarh university ਦੇ ਵਿੱਚ।
ਬਿ- ਬਿਲਕੁਲ, ਅਸੀਂ chandigarh university ਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਗੱਲਬਾਤ ਕੀਤੀ ਹੈ, ਪਰ ਵਰਲਡ ਦੇ ਵਿੱਚ ਇੱਕ ਨਾਮ ਚਮਕਾਇਆ ਪੂਰੇ ਦੇਸ਼ ਦੇ ਵਿੱਚ chandigarh university, ਤੇ ਅਸੀਂ ਹੁਣ ਕਿਊ ਐਸ ਰੈਂਕਿੰਗ ਦੇ ਵਿੱਚ ਬਾਰੇ ਜਾਨਣਾ ਚਾਹੁੰਦੇ ਹਾਂ।
ਸਰ, ਅਸੀਂ Q S ranking ਤੇ ਹੁਣ ਪਹਿਲਾਂ ਸਾਡਾ ਇੱਕ ਸੌ ਅਬਵ ਰੈਂਕ ਸੀਗਾ, ਹੁਣ ਸਾਡਾ ਇਕਵੰਜਾ ਟੂ ਇੱਕ ਸੌ ਦੇ ਵਿੱਚ ਰੈਂਕ ਆਇਆ ਰੀਸੈਂਟਲੀ ਐਂਡ ਇਹ ਓਵਰਆਲ ਰੈਂਕਿੰਗ ਹੈ। ਪਰ ਤੁਸੀਂ ਇਸ time University Institute of Tourism and Hospitality Management ਦੇ ਵਿੱਚ ਹੋ, ਜਿਹਦੇ ਵਿੱਚ hotel management, airlines, travel and tourism courses ਕਰਾਏ ਜਾਂਦੇ ਹੈ। ਐਂਡ ਇਸ ਟਾਈਮ ਤੇ Q S ranking ਸਾਡਾ ਨੰਬਰ ਇੱਕ ਇੰਸਟੀਟਿਊਸ਼ਨ ਰਿਹਾ ਹੈ hospitality and travel and tourism ਦੇ ਵਿੱਚ as per Q S World Rankings, ਜੋ ਕਿ ਬਹੁਤ ਡਿਫਰੈਂਟ ਪੈਰਾਮੀਟਰਸ ਦੇ ਬੇਸ ਤੇ ਸਾਨੂੰ ਰੈਂਕਿੰਗ ਮਿਲੀ ਹੈ: academic parameters, international relations, student teacher ratio, research parameters. So ਇਹ ਸਭ ਪੈਰਾਮੀਟਰਸ ਨੂੰ ਕੰਸੀਡਰ ਕਰਕੇ ਸਾਡੇ Q S ranking ਬਹੁਤ ਵਧੀਆ ਆਈ ਹੈ ਇਸ ਵਾਰੀ।
ਬਿਲਕੁਲ, ਇਸ ਵਿੱਚ ਜਿਹੜੀ ਇਹ ਸਫਲਤਾ ਹੁੰਦੀ, ਇਸ ਨਾਲ ਬੱਚਿਆਂ ਨੂੰ ਬਹੁਤ ਬੈਨੀਫਿਟ ਮਿਲਦੇ ਆ, ਕਿਉਂਕਿ ਬੱਚੇ ਜਿੱਥੇ ਪੜ੍ਹ ਰਹੇ ਹੁੰਦੇ ਆ ਉੱਥੇ ਹੀ ਮਾਂ ਪਿਓ ਦਾ ਹੁੰਦਾ ਕਿ ਬੱਚਿਆਂ ਨੂੰ ਜੌਬ ਮਿਲ ਜਾਏ। ਇਸ ਨਾਲ ਬਹੁਤ ਪੈਨ ਵਰਲਡ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਫਾਇਦਾ ਮਿਲੇਗਾ ਇਸ ਦਾ।
ਬਹੁਤ ਫਾਇਦਾ ਮਿਲਦਾ ਸਰ। ਤੁਸੀਂ ਆਪ ਦੇਖੋ ਕਿ ਇੰਟਰਨੈਸ਼ਨਲ ਲੈਵਲ ਤੇ ਜਾਣੀ ਜਾ ਰਹੀ ਯੂਨੀਵਰਸਿਟੀ ਸਾਡੀ, ਐਂਡ ਯੂਨੀਵਰਸਿਟੀਜ਼ 'ਚ not just ਸਾਡੇ ਕੋਲ ਇੱਕ ਡਿਫਰੈਂਟ ਕੋਰਸਿਸ ਨਹੀਂ ਹੈ, ਬਟ ਅਸੀਂ ਉਨੀ ਉਹਨਾਂ ਇਨਫਰਾਸਟ੍ਰਕਚਰ ਵੀ ਬੱਚਿਆਂ ਨੂੰ ਦਿੰਦੇ ਹਾਂ along with different exposure you know as far as industry ਹੈਗੀ ਹੈ ਜਾਂ ਪ੍ਰੈਕਟੀਕਲ ਐਕਸਪੋਜ਼ਰ ਹੈ, ਉਹ ਸਭ ਬੱਚਿਆਂ ਨੂੰ ਇੱਥੇ ਮਿਲਦਾ ਹੈ।
ਮਤਲਬ ਇੱਥੇ ਅਸੀਂ ਇਹ ਕਹਿ ਸਕਦੇ ਹਾਂ ਕਿ ਮਸ਼ੀਨਾਂ ਜਿਹੜੀਆਂ ਨਹੀਂ ਤਿਆਰ ਕੀ ਮਸ਼ੀਨਾਂ ਨੂੰ ਤਿਆਰ ਕਰਨਾ, ਬੱਚੇ ਤਿਆਰ ਕੀਤੇ ਆ, ਮਸ਼ੀਨ ਨਹੀਂ ਤਿਆਰ ਕੀਤੀ ਜਾਂਦੀ।
ਬਿਲਕੁਲ ਸਰ, ਤੁਸੀਂ ਸਾਡੇ ਬੱਚੇ ਦੇਖੋਗੇ, ਤੁਸੀਂ ਆਪਣਾ ਆਪ ਇਹ ਚੀਜ਼ ਕਹੋਗੇ ਕਿ ਹਾਂ, ਅਸੀਂ ਵਾਕਈ ਕਿਸੇ ਡਿਫਰੈਂਟ ਜਗ੍ਹਾ ਤੇ ਆਏ ਹਾਂ।
ਮਤਲਬ ਅਸੀਂ ਹੁਣ ਬੱਚਿਆਂ ਨੂੰ ਮਿਲਾਓਗੇ ਸਾਨੂੰ?
ਬਿਲਕੁਲ ਸਰ, ਸਾਡੇ ਬੱਚੇ ਇੱਥੇ ਬੈਠੇ ਨੇ, ਤੁਸੀਂ ਇੱਕ ਵਾਰੀ ਦੇਖਿਓ। ਸਾਡੇ ਏਅਰਲਾਈਨਸ ਐਂਡ ਏਅਰਪੋਰਟ ਮੈਨੇਜਮੈਂਟ ਦੇ ਬੱਚੇ ਬੈਠੇ ਨੇ ਇੱਥੇ। ਇਸ ਟਾਈਮ ਕਲਾਸ ਚੱਲ ਰਹੀ ਹੈ ਗਰੂਮਿੰਗ ਦੀ, ਜਿਹਦੇ ਵਿੱਚ ਗਰੂਮਿੰਗ is ਇੱਕ ਬਹੁਤ ਇੰਪੋਰਟੈਂਟ ਕੋਰਸ ਕਰਾਇਆ ਜਾਂਦਾ ਹੈ ਸਾਡੇ ਬੱਚਿਆਂ ਨੂੰ, because ਇੱਕ ਪ੍ਰੋਫੈਸ਼ਨਲ ਡਿਵੈਲਪਮੈਂਟ ਦਾ ਸਭ ਤੋਂ ਪਹਿਲਾ ਸਟੈਪ ਹੈ ਗਰੂਮਿੰਗ। ਸੋ ਅਸੀਂ ਇਸ ਟਾਈਮ ਗਰੂਮਿੰਗ ਲੈਬ ਦੇ ਵਿੱਚ ਹੈ, ਜਿਹਦੇ ਵਿੱਚ students are ready to learn different aspects of grooming and professional development.
ਮਤਲਬ ਸਟੱਡੀ ਦੇ ਨਾਲ ਨਾਲ ਜਿਹੜਾ ਇਹ ਪ੍ਰੈਕਟੀਕਲ ਹੁੰਦਾ ਹੈ, ਇਹ ਬੇ- ਇਹ ਬੇਸਿਕ ਹੈ, ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਸਰ। ਸਾਡੇ ਕੋਲ ਐਕਸਪਰਟ ਵੀ ਨੇ ਗਰੂਮਿੰਗ ਦੇ ਇੱਥੇ, ਜੋ ਕਿ ਬੱਚਿਆਂ ਨੂੰ ਡਿਟੇਲਸ you know ਬੱਚਿਆਂ ਨੂੰ ਐਕਸਪੋਜ਼ਰ ਦਿੰਦੇ ਨੇ ਐਂਡ ਉਹ ਤੁਹਾਨੂੰ ਦੱਸਣਗੇ ਐਗਜ਼ੈਕਟਲੀ ਬੱਚਿਆਂ ਨੂੰ ਅਸੀਂ ਕੀ ਕਰਾ ਰਹੇ ਹਾਂ ਰਿਲੇਟਡ ਟੂ ਗਰੂਮਿੰਗ ਜਾਂ
ਅਸੀਂ ਹੁਣ ਪਹੁੰਚੇ ਹਾਂ chandigarh university ਦੇ ਉਸ ਜਗ੍ਹਾ ਤੇ ਜਿੱਥੇ ਕਿ ਏਅਰਲਾਈਨ ਦੇ ਜਿਹੜੇ ਐਚ ਐਮ ਦਾ ਜਿਹੜਾ ਪਾਰਟ ਹੈ, ਜਿੱਥੇ ਬੱਚਿਆਂ ਨੂੰ ਸਾਰਾ ਸਿਖਾਇਆ ਜਾਂਦਾ, ਟ੍ਰੇਨਿੰਗ ਪਰਪਸ ਕੀ ਹੁੰਦਾ ਹੈ। ਸਾਡੇ ਨਾਲ ਮੈਡਮ ਨੇ, ਅ, ਅਰਵਿੰਦਰ ਅ, ਕੌਰ ਨੇ ਸਾਡੇ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਦਰਸ਼ਨਾਂ ਦਰਸ਼ਕਾਂ ਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗਿਆ ਜਦੋਂ ਅਸੀਂ ਹੁਣ ਐਂਟਰੀ ਕੀਤੀ ਕਿ ਬੱਚੇ ਉਸ ਜਹਾਜ਼ ਦੇ ਵਿੱਚ ਹੀ ਸਿੱਖ ਰਹੇ ਨੇ ਜਿੱਥੇ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੇ ਆਪਣੀ ਜ਼ਿੰਦਗੀ ਨੂੰ, ਆਪਣੇ ਫਿਊਚਰ ਨੂੰ ਦੇਖਣਾ ਹੋਵੇ।
ਨਾ chandigarh university, ਸਾਨੂੰ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਅ, chandigarh university ਨੇ Q S number one ranking ਲਈ ਹੈ, ਗਲੋਬਲ ਰੈਂਕਿੰਗ ਆਈ ਹੈ ਤੇ ਇਹਨੂੰ ਅਚੀਵ ਕਰਨ ਲਈ ਬਹੁਤ ਮਿਹਨਤ ਲੱਗਦੀ ਹੈ। ਉਹਦੀ ਇੱਕ ਮਿਹਨਤ ਹੈ ਕਿ ਸਾ- ਅਸੀਂ ਇਹ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ, ਬੀ it airlines ਜਾਂ ਹੋਵੇ ਏਅਰਲਾਈਨਸ ਹੈ ਜਾਂ ਹੋਟਲ ਮੈਨੇਜਮੈਂਟ ਹੈ ਜਾਂ ਟੂਰਿਜ਼ਮ ਹੈ, ਕਿਉਂਕਿ ਉਹਦੀ ਰਿਕੁਆਇਰਮੈਂਟ ਹੀ ਹੈ। ਜੇ ਅਸੀਂ ਇੰਡਸਟਰੀ ਨਾਲ ਸਾਂਝੇ ਹੋ ਕੇ ਕੰਮ ਨਹੀਂ ਕਰਾਂਗੇ ਤਾਂ ਸਾਡੇ ਬੱਚੇ ਕਿਤੇ ਨਹੀਂ ਜਾ ਸਕਦੇ।
ਬਿਲਕੁਲ, ਹਰ ਚੀਜ਼ ਦਾ ਪੈਰਾਮੀਟਰ ਹੁੰਦਾ, ਜਿਹੜੀ ਚੀਜ਼ ਤੁਸੀਂ ਕਰ ਰਹੇ ਹੋ ਤਾਂ ਉਹ ਚੀਜ਼ ਤੁਹਾਡੇ ਕੋਲ ਅਵੇਲੇਬਲ ਵੀ ਹੋਣੀ ਚਾਹੀਦੀ ਹੈ। ਬਿਲਕੁਲ, ਅਸੀਂ ਦਰਸ਼ਕਾਂ ਨੂੰ ਦਿਖਾਉਂਦੇ ਹਾਂ ਕਿ ਇਹ ਅ, ਜਹਾਜ਼ ਹੈ ਜਿਹੜਾ ਇੱਥੇ ਜਿਸ ਦੇ ਵਿੱਚ ਬੱਚੇ ਟ੍ਰੇਨਿੰਗ ਕਰ ਰਹੇ ਨੇ। ਅਸੀਂ ਐਂਟਰੀ ਕੀਤੀ, ਐਂਟਰੀ ਤੋਂ ਬਾਅਦ ਸਾਨੂੰ ਮੈਮ ਤੇ ਅਸੀਂ ਹੁਣ ਉਹ ਗੱਲਾਂ ਜਿਹੜੀਆਂ ਜਾਣਾਂਗੇ ਜਿਸ ਕਾਰਨ chandigarh university ਦੇ ਬੱਚੇ ਟੌਪ ਤੇ ਜਿਹੜੇ ਜੌਬ ਵੀ ਕਰ ਰਹੇ ਨੇ ਤੇ ਅਤੇ ਪਲੇਸਮੈਂਟ। ਮੈਡਮ, ਕੀ ਕੀ ਪੈਰਾਮੀਟਰ ਜਿਹੜੇ ਅਸੀਂ ਗੱਲ ਕਰੀਏ ਤਾਂ ਇਹਨਾਂ ਬੱਚਿਆਂ ਨੂੰ ਇੱਥੇ ਜਿਹੜਾ?
ਓਕੇ, ਇੱਥੇ ਬੱਚਿਆਂ ਨੂੰ ਸਭ ਤੋਂ ਪਹਿਲੇ ਜੇ ਬੱਚਿਆਂ ਦੀ ਐਜੂਕੇਸ਼ਨ ਨਾ, ਹੁਣ ਸਾਨੂੰ ਇਹ ਨਹੀਂ ਅਸੀਂ ਕਿਤਾਬੀ ਕੀੜੇ ਨਹੀਂ ਬਣਾਉਣੇ ਬੱਚੇ, ਅਸੀਂ ਬਣਾਉਣਾ ਚਾਹ ਰਹੇ holistic development of a student, ਕਿ ਬੱਚਾ ਅ, ਕਿਤਾਬੀ ਕੀੜਾ ਨਾ ਬਣੇ, ਉਹਦੀ ਓਵਰਆਲ ਡਿਵੈਲਪਮੈਂਟ ਹੋਏ। ਤੇ ਉਹਦੇ ਲਈ ਸਭ ਤੋਂ ਪਹਿਲੇ ਹੁੰਦਾ ਸਾਡਾ ਅਕੈਡਮਿਕਸ। ਅਕੈਡਮਿਕਸ ਵਿੱਚ ਬੱਚੇ ਨੂੰ ਪੜ੍ਹਾਉਣਾ ਕੀ ਹੈ, ਉਹਦੇ ਲਈ ਅਸੀਂ ਸਾਡਾ ਹਰ ਸਾਲ ਸਾਡਾ ਅਕੈਡਮਿਕ ਸਿਲੇਬਸ ਚੇਂਜ ਹੁੰਦਾ ਹੈ, ਜਿਹੜਾ as per the industry requirement ਅਸੀਂ ਬਣਾਉਂਦੇ ਹਾਂ ਕਿ ਅੰਡਰ ਇੰਡਸਟਰੀ 'ਚ ਕੀ ਕੀ ਰਿਕੁਆਇਰਮੈਂਟਸ ਹੈ ਸਾਡੀਆਂ।
ਜੀ।
ਇੰਡਸਟਰੀ ਤੇ ਅਸੀਂ ਫੀਡਬੈਕ ਲੈਂਦੇ ਹਾਂ, ਅਲੋਂਗ ਵਿਦ ਅਸੀਂ ਯੂ ਜੀ ਸੀ ਨੈਟ ਜਿਹੜਾ ਉਹਨਾਂ ਦਾ ਹੁੰਦਾ, ਯੂ ਜੀ ਸੀ ਦੇ ਕੀ ਰਿਕੁਆਇਰਮੈਂਟਸ ਹੈ, ਉਹ ਕਰਿਕੂਲਮ ਡਿਜ਼ਾਈਨ ਹੁੰਦਾ ਹੈ। ਉਹਦੇ ਵੀ ਅੱਗੇ ਬਹੁਤ ਸਾਰੇ ਰਿਕੁਆਇਰਮੈਂਟਸ ਹੈ।
ਮਤਲਬ ਉਹ ਚੀਜ਼ ਜਾਣਨਾ ਜੋ ਅ, ਮਤਲਬ ਜਿਸ ਦੀ ਲੋੜ ਹੈਗੀ, ਅੱਗੇ ਜ਼ਰੂਰਤ ਹੈਗੀ ਹੈ, ਚਾਹੇ ਉਹ ਅਸੀਂ ਪੈਨ ਇੰਡੀਆ ਦੀ ਗੱਲ ਕਰੀਏ, ਮਤਲਬ ਇਹ ਨਹੀਂ ਹੈਗਾ ਕਿ ਆਪਦੇ ਅਕੋਰਡਿੰਗ ਨਹੀਂ ਸਭ ਕੁਝ ਜੋ ਨੀਡ ਹੈ।
ਅਸੀਂ ਪੈਨ ਇੰਡੀਆ ਨਹੀਂ ਗੱਲ ਕਰਾਂਗੇ, ਅਸੀਂ ਗੱਲ ਕਰਾਂਗੇ ਪੂਰੇ ਵਰਲਡ ਦੀ ਗੱਲ ਹੈ ਕਿ ਕਿਉਂਕਿ ਮੇਰੇ ਬੱਚੇ ਵਰਲਡ 'ਚ ਹੀ ਪਲੇਸਡ ਹੈ, ਤਾਂ ਮੇਰੇ ਬੱਚੇ ਹਰ ਥਾਂ ਤੇ ਜਾਂਦੇ ਆ ਪਲੇਸਮੈਂਟਸ ਲਈ।
ਅੱਛਾ, ਵਰਲਡ ਵਰਲਡ ਸੌਰੀ ਵਰਲਡ। ਜੀ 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 ਜੀ
ਤੇ academics, scheme and syllabus, infrastructure ਨਾਲ ਸਾਡਾ ਹੈਗਾ ਸਕਿੱਲ ਬੇਸਡ ਟ੍ਰੇਨਿੰਗ, कि हम बच्चों को स्किल्स कैसे प्रोवाइड करें।
ਜੀ।
तो स्किल बेस्ड ट्रेनिंग के लिए ये लैब बनाई गई है कि बच्चे को हर चीज़ की हैंड्स ऑन ट्रेनिंग मिले। अगर मैं ये एविएशन लैब की बात करती हूँ, यहाँ पे हमारे एयरलाइंस में सर्विस कैसे होती है, गेस्ट हैंडलिंग कैसे होती है, इमरजेंसी प्रोसीजर्स कैसे होते हैं, क्योंकि एयरलाइंस में हम सिर्फ वेजिटेरियन नॉन वेजिटेरियन नहीं करते हैं, वो भी होता है। दूसरा हमारा होता है फैकल्टी रेशो। तो मैं पूरे डिपार्टमेंट की बात करूँ, U I T H M as a whole, तो पूरे डिपार्टमेंट में हमारी मैक्सिमम फैकल्टीज फ्रॉम इंडस्ट्री। ਤੇ ਅਸੀਂ ਆਪਣਾ ਇੰਡਸਟਰੀ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਬੱਚਿਆਂ ਨਾਲ, ਨਾਲ ਅਕੈਡਮਿਕਸ ਸ਼ੇਅਰ ਕਰਦੇ ਹਾਂ।
ਬਿਲਕੁਲ, ਅਸੀਂ ਤੁਹਾਡੇ ਨਾਲ ਹੋਰ ਵੀ ਗੱਲਾਂ ਕਰਾਂਗੇ, ਪਰ ਅਸੀਂ ਬੱਚਿਆਂ ਦੇ ਦੋ ਇਸ ਸਮੇਂ ਸਿਖਾਇਆ ਜਾ ਰਿਹਾ ਸੀ। ਮੈਡਮ ਕਹਾਂਗੇ ਨਾਲ ਨਾਲ ਤੁਸੀਂ ਵੀ ਸਾਡੇ ਨਾਲ ਚੱਲੋ ਤੇ ਜੋ ਇੱਥੇ ਟੀਚਰ ਦੇਖ ਸਕਦੇ ਹੋ ਤੁਸੀਂ ਲਾਈਵ ਜਿਹੜਾ ਸਾਰਾ ਦੱਸਿਆ ਜਾ ਰਿਹਾ, ਕਿਉਂਕਿ ਇੱਕ ਜਦੋਂ ਜੌਬ ਕਰ ਰਹੇ ਹੁੰਦੇ ਹਾਂ ਤਾਂ ਉਸ ਸਮੇਂ ਜੋ ਜੋ ਸਾਨੂੰ ਜ਼ਰੂਰਤ ਹੁੰਦੀ ਹੈ ਤਾਂ ਉਹ ਚੀਜ਼ਾਂ ਸਾਨੂੰ ਜ਼ਰੂਰ ਪਤਾ ਹੋਣੀ ਚਾਹੀਦੀਆਂ। ਬਿਲਕੁਲ ਮੈਡਮ, ਇਹ ਜਿਹੜੀ ਟ੍ਰੇਨਿੰਗ ਹੈਗੀ ਇਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਹੈ?
ਇਹ ਇਨ ਫਲਾਈਟ ਡੈਮੋਨਸਟ੍ਰੇਸ਼ਨ ਹੋ ਰਹੀ ਹੈ ਕਿ ਜਨਰਲੀ ਜਦ ਅਸੀਂ ਟਰੀਟ ਕਰਦੇ ਹਾਂ ਕਿ ਤੁਸੀਂ ਪਹਿਲੀ ਵਾਰ ਟਰੈਵਲ ਕਰ ਲਿਆ ਤੇ ਕਈ ਵਾਰ ਨਹੀਂ ਪਤਾ ਹੁੰਦਾ ਸੀਟ ਬੈਲਟ ਕਿਵੇਂ ਬੰਨ੍ਹਣੀ ਹੈ, ਐਮਰਜੈਂਸੀ ਸਿਚੁਏਸ਼ਨ ਹੈ, ਤੁਸੀਂ ਲਾਈਫ ਜੈਕਟ ਕਿਵੇਂ ਯੂਜ਼ ਕਰਨੀ ਹੈ, ਜੇ ਤੁਹਾਡਾ ਡੀਕੰਪਰੈਸ਼ਨ ਹੁੰਦਾ ਹੈ ਤੇ ਤੁਹਾਡੇ ਆਕਸੀਜਨ ਮਾਸਕ ਡ੍ਰੌਪ ਡਾਊਨ ਹੁੰਦੇ ਹੈ, ਉਹ ਕੀ ਹੁੰਦੇ, ਕਿਵੇਂ ਹੁੰਦੇ ਹੈ, ਤੇ ਉਹ ਬੱਚਿਆਂ ਨੂੰ ਅਸੀਂ ਪਹਿਲੇ ਹੀ ਸਿਖਾ ਕੇ ਭੇਜਦੇ ਹਾਂ ਕਿ ਕਿਵੇਂ ਹੈ, ਤਾਂ ਕਿ ਉਹ ਇੰਡਸਟਰੀ ਰੈਡੀ ਹੈ।
ਮਤਲਬ ਜਿਹੜੀ ਅਸੀਂ ਇਹ ਸਪੈਸ਼ਲਾਈਜੇਸ਼ਨ ਅਸੀਂ ਕਹਿ ਸਕਦੇ ਹਾਂ chandigarh university ਦੀ ਹੈ, ਜਿਹੜੀ ਬੱਚਿਆਂ ਨੂੰ ਇਸ ਜਿਹੜੀ ਇੱਕ ਸਿਖਾ ਕੇ ਅੱਗੇ ਭੇਜੋ।
ਯੈਸ, ਇਹ ਸਪੈਸ਼ਲਾਈਜੇਸ਼ਨ ਹੈ ਅਗੇਨ ਹੋਲਿਸਟਿਕ ਡਿਵੈਲਪਮੈਂਟ। ਅਸੀਂ ਇਹਨਾਂ ਨੂੰ ਥਿਊਰੀ ਸਮਝਾ ਰਹੇ ਹਾਂ, ਅਸੀਂ ਇਹਨਾਂ ਨੂੰ ਪ੍ਰੈਕਟੀਕਲ ਸਮਝਾ ਰਹੇ ਹਾਂ, ਸਰਵਿਸ ਕਿਵੇਂ ਕਰਨੀ ਹੈ, ਐਮਰਜੈਂਸੀ ਹੈਂਡਲ ਕਿਵੇਂ ਕਰਨਾ ਹੈ, ਕਿਉਂਕਿ ਹਰ ਬੰਦਾ ਡਿਫਰੈਂਟ ਹੁੰਦਾ ਹੈ, ਹਰ ਬੰਦੇ ਨੂੰ ਹੈਂਡਲ ਕਰਨ ਦਾ ਤਰੀਕਾ ਡਿਫਰੈਂਟ ਹੁੰਦਾ ਹੈ। ਬੱਚਿਆਂ ਨੂੰ ਗੈਸਟ ਹੈਂਡਲਿੰਗ, ਅਸੀਂ ਇੱਥੇ ਕਮਿਊਨੀਕੇਸ਼ਨ ਸਕਿੱਲਸ ਦੀ ਟ੍ਰੇਨਿੰਗ ਕਰਾਉਂਦੇ ਹਾਂ, ਲੈਂਗੁਏਜ
ਲੈਂਗੁਏਜ ਲੈਂਗੁਏਜ ਨੂੰ ਲੈ ਕੇ, ਕਿਉਂਕਿ ਕਈ ਵਾਰ ਪ੍ਰੋਬਲਮ ਆਉਂਦੀ ਲੈਂਗੁਏਜ, ਕਿਉਂਕਿ ਇਹ ਇਹ ਜਹਾਜ਼ 'ਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਪੰਜਾਬੀ ਹੋਏਗਾ, ਇੰਡੀਅਨ ਹੋਏਗਾ, ਪੂਰੇ ਵਰਲਡ ਦੇ ਲੋਕ ਹੁੰਦੇ ਨੇ ਟਰੈਵਲ ਕਰਦੇ।
ਤੇ apart from communication soft skills, ਅਸੀਂ ਬੱਚਿਆਂ ਨੂੰ ਇੱਥੇ ਲੈਂਗੁਏਜ ਆਪਸ਼ਨ ਵੀ ਦਿੰਦੇ ਆ। ਜਿਹੜੇ ਬੱਚੇ ਜਿਵੇਂ ਫ੍ਰੈਂਚ, ਜਰਮਨ, ਸਪੈਨਿਸ਼, ਸਟੂਡੈਂਟਸ ਕੋਲ ਚੋਇਸ ਹੈ, ਸਟੂਡੈਂਟ ਉਹ ਸਿੱਖ ਸਕਦੇ ਹੈ ਲੈਂਗੁਏਜ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਹੋਰ ਵੀ ਅੱਗੇ ਪੂਰਾ ਤੁਹਾਨੂੰ ਅਸੀਂ ਜਿਹੜਾ ਬੱਚੇ ਵੀ ਹੈਗੇ ਨੇ ਮੌਜੂਦ ਹੈਗੇ ਨੇ। ਮੈਡਮ, ਗਲੋਬਲ ਪੂਰੇ ਅਸੀਂ ਵਰਲਡ ਦੀ ਗੱਲ ਕਰੀਏ, ਫਿਰ ਕੰਪਨੀ ਕਿਹੜੀ ਕਿਹੜੀ ਕੰਪਨੀਆਂ ਦੇ ਨਾਲ ਜਿਹੜੇ ਬੱਚੇ ਹੁਣ ਕੰਮ ਕਰ ਰਹੇ ਨੇ ਤੇ ਜਿਹੜੀ ਕੰਪਨੀਆਂ ਤੁਹਾਡੇ ਤੱਕ ਇੱਥੇ ਪਹੁੰਚ ਕਰਦੀਆਂ ਨੇ, ਅਸੀਂ ਇਹ ਵੀ ਜਾਣਨਾ ਚਾਹਾਂਗੇ।
ਨਾਓ ਇਹਦੇ ਲਈ ਵੀ ਅਗੇਨ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਟੂ ਟੈਲ you ਦਿਸ ਕਿ ਮੇਰੇ ਕੋਲ ਮੈਕਸਿਮਮ ਕੰਪਨੀਜ਼ ਆਉਂਦੀਆਂ, ਮੇਰੀ ਮੋਸਟਲੀ ਹੰਡਰਡ ਪਰਸੈਂਟ ਪਲੇਸਮੈਂਟ ਹੈ as a U I T H M, ਤੇ ਮੇਰੇ ਕੋਲ ਫੋਰਟੀ ਪਲੱਸ ਕੰਪਨੀਜ਼ ਆਈਆਂ for hotel management and for airlines, world the renowned eight most renowned airlines ਜਿਹੜੀ ਸਾਡੇ ਬੱਚਿਆਂ ਦੀ ਪਲੇਸਮੈਂਟ ਲਈ chandigarh university ਆਈ ਹੈ। ਇਹਨਾਂ 'ਚ ਨਾਮ ਲਓ ਲੀਲਾਜ਼, ਓਬਰੋਇਸ, ਤਾਜ। ਮੇਰੇ ਬੱਚੇ ਕਤਰ 'ਚ ਏਅਰਲਾਈਨਸ 'ਚ ਪਲੇਸਡ ਹੈ, ਇੰਡੀਗੋ 'ਚ ਪਲੇਸਡ ਹੈ, ਗੋ 'ਚ ਪਲੇਸਡ ਹੈ, ਸਿੰਗਾਪੁਰ ਏਅਰਲਾਈਨਸ 'ਚ ਪਲੇਸਡ ਹੈ। So name the airline, my student is working there.
ਮਤਲਬ ਸਟੱਡੀ ਦੇ ਨਾਲ ਨਾਲ ਹੀ ਇਹਨਾਂ ਨੂੰ ਮਤਲਬ ਜੌਬ ਵੀ ਜਿਹੜੀ ਹੈਗੀ ਹੈ, ਮਤਲਬ ਜੇਕਰ ਬੱਚਾ ਪੂਰਾ ਕੈਪੇਬਲ ਹੈਗਾ, ਬੱਚਾ ਸਿੱਖਣ ਦੀ ਸ਼ਕਤੀ ਰੱਖਦਾ, ਤਾਂ ਉਹ ਬੱਚੇ ਅੱਗੇ ਜ਼ਰੂਰ ਵਧ ਰਹੇ ਨੇ।
ਅਸੀਂ ਹਰ ਬੱਚੇ ਨੂੰ ਇਕੁਅਲ ਓਪਰਚੁਨਿਟੀ ਦਿੰਦੇ ਹਾਂ ਫॉर ਪਲੇਸਮੈਂਟ।
ਜੀ ਜੀ
ਉਹਨੂੰ ਗ੍ਰੈਬ ਕਰਨਾ, ਅਸੀਂ ਬੱਚੇ ਨੂੰ ਤਿਆਰ ਵੀ ਕਰਦੇ ਹਾਂ ਕਿ ਇੰਡਸਟਰੀ ਰੈਡੀ ਕਿਵੇਂ ਹੋਣਾ ਹੈ, ਉਹ ਬੱਚੇ ਤੇ ਡਿਪੈਂਡ ਕਰਦਾ ਹੈ ਓਪਰਚੁਨਿਟੀ ਕਿਵੇਂ ਗ੍ਰੈਬ ਕਰਦਾ ਹੈ।
ਬਿਲਕੁਲ ਜੀ।
ਸਾਡੇ ਵੱਲੋਂ ਅਸੀਂ ਪੂਰਾ ਬੱਚੇ ਨੂੰ ਤਿਆਰ ਕਰਦੇ ਹਾਂ।
ਬੱਚਿਆਂ ਨਾਲ ਵੀ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਅਸੀਂ ਚਾਹਣਾ ਕਿ ਪਹਿਲਾਂ ਬੱਚਿਆਂ ਨਾਲ ਵੀ ਕੁਝ ਗੱਲਬਾਤ ਕੀਤੀ ਜਾਵੇ। ਇੱਕ ਇਹ ਜਿਹੜਾ ਪ੍ਰੋਸੈਸ ਹੈਗਾ ਸਾਰਾ ਤੁਹਾਨੂੰ ਅਸੀਂ ਸਾਡੇ ਨਾਲ ਅ, ਕੀ ਨਾਮ ਤੁਹਾਡਾ ਜੀ?
So, so my name is Agrim Singh Kapoor. I'm from Kota, Rajasthan.
ਜੀ ਜੀ ਅ, ਕਿੱਦਾਂ ਲੱਗਿਆ ਮਤਲਬ ਇੱਥੇ ਹੁਣ ਤੁਸੀਂ ਜੋਬ ਮਤਲਬ ਇੱਕ ਟ੍ਰੇਨਿੰਗ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
And sir, sir ਬਹੁਤ ਵਧੀਆ ਲੱਗ ਰਿਹਾ ਹੈ। Like first of all, I will thank for thankful really thankful for my teachers ਜਿੰਨਾ ਇੰਨਾ ਸਪੋਰਟ ਕਰਦੇ ਆ ਜਿਹੜੇ, ਅਹ ਬਹੁਤ ਵਧੀਆ ਲੱਗਦਾ ਹੈ। ਅਲੱਗ ਅਲੱਗ ਸਕਿੱਲਸ ਸਿੱਖਣ ਨੂੰ ਮਿਲਦਾ ਹੈ, ਪਰਸਨੈਲਿਟੀ ਡਿਵੈਲਪਮੈਂਟ ਐਂਡ ਆਲ, ਤਾਂ ਕਿ ਗਰੂਮਿੰਗ ਵਧੀਆ ਰਹੇ ਸਭ ਦੀ। ਬਹੁਤ ਮਤਲਬ ਖੁਸ਼ੀ ਹੁੰਦੀ ਹੈ।
ਮਤਲਬ ਅ- ਅਲੱਗ ਇੱਕ ਹੁੰਦਾ ਇੱਕ ਜਿਵੇਂ ਹੋਰ ਵੀ ਬੱਚੇ, ਤੁਸੀਂ ਅ, ਤੁਸੀਂ ਵੀ ਇੱਥੇ ਟ੍ਰੇਨਿੰਗ ਸਿੱਖ ਰਹੇ ਹੋ ਤਾਂ ਕਿਵੇਂ ਮਹਿਸੂਸ ਹੁੰਦਾ ਹੈ, ਅ, ਮਤਲਬ ਅ, ਜੋ ਵੀ ਅ, ਜਿਹੜਾ ਪ੍ਰੀ ਤੁਹਾਨੂੰ ਸਿਖਾ ਰਿਹਾ ਇੱਥੇ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਜੀ ਜੀ
ਬਹੁਤ ਵਧੀਆ ਲੱਗਦਾ ਜੀ ਇੱਥੇ ਪੜ੍ਹ ਕੇ ਸਿੱਖਣ ਨੂੰ ਕੁਛ ਮਿਲਦਾ ਆਪਾਂ ਨੂੰ ਡੇਲੀ, ਨਾਲੇ ਗਰੂਮਿੰਗ ਵਗੈਰਾ ਲਈ, ਪਰਸਨੈਲਿਟੀ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਵਧੀਆ। ਟੀਚਰ ਬਹੁਤ ਵਧੀਆ ਨੇ, ਆਪਾਂ ਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਤਾਂ ਟੀਚਰ ਬਹੁਤ ਹੈਲਪਫੁਲ ਨੇ ਜੀ। ਅਤੇ ਹੋਰ ਵੀ ਕੋਈ ਵੀ।
ਜ਼ਿਆਦਾ ਕਹਿ ਦਿੰਦੇ ਨੇ ਲੜਕੀਆਂ ਨੂੰ ਇਹ ਜੌਬ ਜ਼ਿਆਦਾ ਹੁੰਦੀ ਹੈ, ਤੁਸੀਂ ਵੀ ਇੱਥੇ ਕਰ ਰਹੇ ਹੋ, ਅਜਿਹਾ ਤਾਂ ਕੁਝ ਨਹੀਂ ਹੁੰਦਾ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ, ਬਟ ਜ਼ਰੂਰ ਜ਼ਿਆਦਾਤਰ ਲੜਕੀਆਂ ਕਰਦੀਆਂ ਨੇ, ਬਟ ਬੋਆਇਜ਼ ਵੀ ਕਰ ਸਕਦੇ ਨੇ, ਬੋਆਇਜ਼ ਲਈ ਵੀ ਇਕੁਅਲ ਹੀ ਹੈ। ਬਟ ਐਵੇਂ ਹੁੰਦਾ ਵੀ ਗਰਲਜ਼ ਕਈ ਇੱਕ ਦੋ ਹੈ ਜੋ ਆਪਣੇ ਏਅਰਲਾਈਨਸ ਨੇ, ਉਹ ਗਰਲਜ਼ ਨੂੰ ਪ੍ਰੈਫਰ ਕਰਦੀਆਂ, ਬਟ ਬੋਆਇਜ਼ ਵੀ ਕਰ ਸਕਦੇ ਨੇ ਨਾਲ।
ਮਤਲਬ ਇੱਕ ਸ਼ੌਂਕ ਵੀ ਹੋਣਾ ਚਾਹੀਦਾ ਹੈ, ਤੁਸੀਂ ਸ਼ੌਂਕ ਨਾਲ ਹੀ ਕਰ ਰਹੇ ਹੋ, ਮਤਲਬ ਜਜ਼ਬਾ ਵੀ ਹੁੰਦਾ ਅੰਦਰ ਇੱਕ।
ਹਾਂਜੀ ਹਾਂਜੀ, ਉਹਦਾ ਆਪਣੇ 'ਤੇ ਹੀ ਜੋ ਬੰਦੇ ਦਾ ਮਨ ਹੈ।
ਮਤਲਬ ਇੱਥੇ ਪੂਰਾ ਸਿਖਾ ਰਹੇ ਨੇ ਹਰ ਚੀਜ਼ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
बिल्कुल, और भी बच्चे अ, आप भी इधर ही मतलब अ, कैसे लग रहा है, मतलब सारा मतलब जो ट्रेनिंग प्रोसेस है, हर एक चीज़ मतलब जो आपको सिखाई जाती है?
ट्रेनिंग बहुत अच्छी होती है। जैसे आप देख रहे हैं, एयरक्राफ्ट भी एकदम रियल एयरक्राफ्ट पे बेस्ड है, तो यहाँ पे हमारे सारे प्रैक्टिकल्स और डेमोन्स्ट्रेशंस, अनाउंसमेंट, सारा इन फ्लाइट एक्सपीरियंस हमको सब अ, सिखाया जाता है इसके अंदर, ताकि हम इंडस्ट्री के लिए रेडी हो सकें।
ਮਤਲਬ ਐਕਸਟਰਾ ਮਤਲਬ ਜੋ ਮੈਡਮ ਨਾਲ ਗੱਲ ਕਰਾਂਗੇ, ਕਿਉਂਕਿ ਜਿਹੜੀ ਐਕਸਟਰਾ ਅਸੀਂ ਕਹਿੰਦੇ ਹਾਂ ਕਿ ਮਤਲਬ ਬੱਚਿਆਂ ਨੂੰ ਅ, ਇਹੀ ਐਕਸਟਰਾ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਤੁਸੀਂ ਬਿਲਡ ਕੀਤਾ ਇੱਕ ਪੂਰਾ ਪ੍ਰੈਕਟੀਕਲੀ ਸਾਰਾ ਹੈਗਾ, ਇਹ ਯੂਨੀਵਰਸਿਟੀਆਂ ਤੋਂ ਐਕਸਟਰਾ ਹੈਗਾ।
ਹਾਂ, ਹੋਰ ਯੂਨੀਵਰਸਿਟੀਆਂ ਤੋਂ ਡੈਫੀਨਿਟਲੀ ਐਕਸਟਰਾ ਹੈ। ਹੁਣ ਤੁਸੀਂ ਜ- ਮੇਰੇ ਇੱਕ ਬੱਚੇ ਨਾਲ ਗੱਲ ਕੀਤੀ, ਅਗਰੀਮ, ਉਹ ਫਸਟ ਈਅਰ ਦਾ ਸਟੂਡੈਂਟ ਹੈ, ਉਹਨੂੰ ਅਜੇ ਸਾਲ ਪੂਰਾ ਨਹੀਂ ਹੋਇਆ ਇੱਥੇ ਆਏ। ਉਹ ਬੱਚਾ ਹਫਤੇ ਲਈ ਦੁਬਈ ਲਾ ਕੇ ਆਇਆ ਹੈ। chandigarh university ਪੂਰੀ ਇੰਟਰਨਸ਼ਿਪ ਦੀ ਪ੍ਰੋਵਾਈਡ ਕਰਦਾ ਹੈ। ਉਹ ਹਫਤੇ ਲਈ ਹੁਣੇ ਦੁਬਈ ਤੋਂ ਵਾਪਸ ਆਇਆ ਬੱਚਾ ਸਾਡਾ।
ਕਿ ਕਿਹੜਾ ਬੱਚਾ ਸੀ, ਉਹਨੇ ਦੱਸਿਆ ਨਹੀਂ?
ਉਹ ਦੁ- ਅ- ਅਗਰੀਮ ਅ, ਅ, ਉਹ ਹੁਣੇ ਦੁਬਈ ਜਾ ਕੇ ਆਇਆ।
ਅੱਛਾ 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 ਅੱਛਾ, ਦੁਬਈ ਜਾ ਕੇ ਆਏ ਹੈ।
ਮੇਰੇ ਬੱਚੇ ਜਿਹੜੀ ਸਭ ਤੋਂ ਵੱਡੀ ਹੈ internship, job placement, internship facilities ਜਿਹੜੀ ਪ੍ਰੋਵਾਈਡ ਹੁੰਦੀ ਹੈ, ਮੇਰੇ ਬੱਚੇ ਜਾਂਦੇ ਆ ਵਾਲਟ ਡਿਜ਼ਨੀ। ਮੈਕਸਿਮਮ ਬੱਚੇ ਸਾਡੇ ਡਿਪਾਰਟਮੈਂਟ ਤੋਂ ਜਾਂਦੇ ਆ Walt Disney, which is a paid internship. ਬੱਚਾ ਇੱਥੋਂ ਜਾਂਦਾ ਹੈ ਤੇ ਕਮਾ ਕੇ ਵਾਪਸ ਆਉਂਦਾ ਹੈ ਤੇ ਤਿੰਨ ਮਹੀਨੇ ਲਈ ਵਾਲਟ ਡਿਜ਼ਨੀ ਜਾਣਾ ਬੱਚੇ ਲਈ ਰਿਜ਼ਿਊਮੇ ਬਹੁਤ ਅੱਛਾ ਹੈ।
ਅੱਛਾ, ਕਮਾ ਕੇ ਵਾਪਸ ਆਉਂਦਾ ਹੈ। ਅਸੀਂ ਬੱਚੇ ਅਸੀਂ ਚਾਹਾਂਗੇ ਇੱਕ ਵਾਰੀ ਤੁਸੀਂ ਅੱਗੇ ਆਓ, ਕਿਉਂਕਿ ਸਾਨੂੰ ਪਹਿਲੇ ਪਤਾ ਹੀ ਨਹੀਂ ਹੈਗਾ ਸੀ ਵੀ ਇਹ ਉੱਥੇ ਜਾ ਕੇ ਆਏ ਨੇ। ਮਤਲਬ ਇਹ ਇਹ ਸਭ ਤੋਂ ਵੱਡਾ ਹੁੰਦਾ ਅਸੀਂ ਪੜ੍ਹਾਈ ਦੇ ਨਾਲ ਟ੍ਰੇਨਿੰਗ ਕਰਨ ਨਾਲੇ ਅਸੀਂ ਕੁਝ ਕਮਾ ਰਹੇ ਹਾਂ। ਅ, ਤੁਸੀਂ ਅ, ਦੁਬਈ ਜਾ ਕੇ ਆਏ ਹੋ ਤਾਂ ਉੱਥੋਂ ਦੇ ਅ, ਕਿੱਦਾਂ ਰਿਹਾ ਐਕਸਪੀਰੀਅੰਸ ਰਿਹਾ, ਕਿਉਂਕਿ ਇਹ ਤੋਂ ਇੰਟਰਨਸ਼ਿਪ ਤੇ ਜਾ ਕੇ ਆਏ ਤੁਸੀਂ?
Yes sir, experience like it was seven days experience, ਬਹੁਤ ਵਧੀਆ ਸੀਗਾ ਤੇ ਉੱਥੇ ਸਾਨੂੰ ਇਹ ਸਿਖਾਇਆ ਕਿ ਲਾਈਕ ਲੀਡਰਸ਼ਿਪ ਸਕਿੱਲਸ ਕੈਸੇ ਡਿਵੈਲਪ ਕੀ ਜਾਏ, ਮਤਲਬ within the organization and outside the organization, ਤੇ ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਬਹੁਤ ਕੁਝ ਇੰਟਰਨੈਸ਼ਨਲ ਪ੍ਰੋਫੈਸਰ ਨਾਲ ਇੰਟਰੈਕਸ਼ਨ ਕਰਨਾ ਮੌਕਾ ਮਿਲਾ, which is really great.
ਮਤਲਬ ਇਹ ਸੀ ਯੂ ਦਾ ਹੀ ਹੈ ਜਿਹੜਾ ਤੁਹਾਨੂੰ ਉੱਥੋਂ ਤੱਕ ਪਹੁੰਚਾਇਆ। ਫਿਰ ਤੁਸੀਂ ਉਹ ਜੇ ਕਹਿੰਦੇ ਨਾ ਪੜ੍ਹਾਈ ਦੇ ਨਾਲ ਨਾਲ ਤੁਸੀਂ ਉੱਥੋਂ ਕੁਝ ਕਮਾ ਕੇ ਵੀ ਘਰ ਪਹੁੰਚੇ।
ਯੈਸ ਸਰ, ਬਿਲਕੁਲ, ਕਿਉਂਕਿ ਅੱਗੇ ਸਾ- ਸਾਡਾ ਜਾਣ ਦਾ ਇਹੀ ਹੈ ਕਿ ਮੇਨ ਗੋਲ ਤਾਂ ਯੂ ਐਸ ਏ ਹੀ ਹੈ ਐਂਡ ਡਿਜ਼ਨੀ the internship ਹੈਗੀ ਸਾਡੀ।
ਹੂੰ ਹੂੰ ਮਤਲਬ ਸ਼ੁਰੂਆਤ ਹੋਈ ਹੈ।
ਹਾਂਜੀ, ਇੱਕ chandigarh university ਨੇ ਇੱਕ ਲਾਈਕ ਬੂਸਟ ਦਿੱਤਾ ਹੈ ਕਿ ਤੁਸੀਂ ਹਾਂ ਕਰ ਸਕਦੇ ਹੋ ਉੱਥੇ ਵੀ ਜਾ ਕੇ ਬਹੁਤ ਕੁਛ।
ਮਤਲਬ ਹੋਰ ਬੱਚਿਆਂ ਨੂੰ ਵੀ ਤੁਸੀਂ ਇਹੀ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹੋਰ ਬੱਚੇ ਹੈਗੇ ਨੇ, ਚਾਹੇ ਉਹ ਪੰਜਾਬ ਤੋਂ ਨੇ, ਚਾਹੇ ਰਾਜਸਥਾਨ, ਮਤਲਬ ਕਿਹੜੀ ਵੀ ਸਟੇਟ ਤੋਂ ਹੈਗੇ ਨੇ?
ਸਰ, ਮੈਂ ਇਹ ਕਹਾਂਗਾ ਕਿ ਸਾਡੇ ਦੇਸ਼ 'ਚ ਵੀ ਓਪਰਚੁਨਿਟੀਜ਼ ਹੈਗੀਆਂ, ਐਕਸਪਲੋਰ ਕਰ ਸਕਦੇ ਹੋ ਤੁਸੀਂ ਤੇ ਟਰਾਈ ਕਰਨਾ ਚਾਹੀਦਾ, ਇੱਥੇ ਵੀ ਹੈਗੀ ਹੈ ਬਹੁਤ ਓਪਰਚੁਨਿਟੀਜ਼।
ਮਤਲਬ ਸੀ ਯੂ ਹੋਰ ਬੱਚੇ ਅ, ਤੁਸੀਂ ਅ, ਕਿ- ਤੁਸੀਂ ਇੱਥੇ ਪ੍ਰੈਕਟਿਸ ਕਰ ਰਹੇ ਹੋ ਤਾਂ ਕਿੱਦਾਂ ਲੱਗ ਰਿਹਾ?
ਹਾਂਜੀ।
मुझे बहुत अच्छा लगा और मैं यहाँ पे बहुत सी चीज़ें सीख रही हूँ, जैसे कम्युनिकेशन स्किल। जब मैं फर्स्ट टाइम आई थी, मेरे में उतना कॉन्फिडेंस नहीं था, लाइक मैं बहुत सी लैंग्वेजेस एंड इंग्लिश में उतनी वीक थी, बट मैं इम्प्रूव कर रही हूँ। यहाँ पे ग्रूमिंग सिखाते हैं, इवन यहाँ पे एयरक्राफ्ट का मॉडल है, तो हम लोगों को बहुत सी चीज़ें दिखाई जाती है। यूजुअली लोगों का ये होता है कि एयर होस्टेस सर्व करती है, बट उसके अलावा भी बहुत सी चीज़ें होती है, वो हमें यहाँ पे सिखाई जाती है। हमें पहले खुद ही ये लगता था कि हम लोग को सिर्फ सर्व का काम होता है, बट यहाँ पे आने के बाद पता चला कि अपार्ट ऑफ the serving बहुत सी चीज़ें जो हमें सीखनी है।
ਮਤਲਬ ਸੀਯੂ ਨੇ ਤੁਹਾਨੂੰ ਸਿਖਾਇਆ ਜੋ ਚੀਜ਼ ਤੁਸੀਂ ਪਹਿਲੇ ਨਹੀਂ ਸੀ ਪਤਾ, ਇੱਥੇ ਆ ਕੇ ਤੁਹਾਨੂੰ ਪਤਾ ਚੱਲਿਆ ਵੀ ਇਹ ਏਅਰ ਹੋਸਟਸ ਦਾ ਇਹ ਵੀ ਕੰਮ ਹੁੰਦਾ ਹੈ।
जी हाँ, मुझे यहाँ पे आके सब चीज़ें पता चली कि इसके अलावा भी बहुत सी चीज़ें यहाँ पे होती है इस इंडस्ट्री में।
आपको कैसा लग रहा है?
C U एक ऐसी जगह है जहाँ पे हम एक्सप्लोर करते हैं, सिर्फ एकेडमिक्स ही नहीं, ओवरऑल ग्रोथ होती है बच्चे की। सिर्फ हमारा डिपार्टमेंट नहीं, सारे डिपार्टमेंट्स में ये चीज़ें होती हैं कि बच्चा सिर्फ पढ़ता ही नहीं है, ओवरऑल डेवलप करता है। कम्युनिकेशन ले लो, ग्रूमिंग ले लो, हमारे इंडस्ट्री में जो इम्पोर्टेंट है। ग्रूमिंग ऐसी चीज़ है जो अभी से सीखनी है तभी आगे होगी। एंड हमारे डिपार्टमेंट में ये चीज़ें काफ़ी बारीकी से ध्यान दी जाती हैं कि कैसे कैसे हमने क्या क्या करना है। अपार्ट फ्रॉम that इतनी सारी चीज़ें हमें प्रोवाइड की जाती है, like internships, other than that हमारी लैब्स बनी हुई हैं, as you have seen grooming lab. हमारे बाकी यूनिवर्सिटी में I don't think कि इतना ज़्यादा एक्सप्लोर करने के लिए है जितना हमारी यूनिवर्सिटी में है।
ਮਤਲਬ ਇੱਕ ਮਾਹੌਲ ਮਿਲ ਰਿਹਾ ਨਾ ਜਿਹੜਾ ਇੱਕ ਤੁਸੀਂ ਏਅਰਲਾਈਨ ਦੇ ਵਿੱਚ ਹੀ ਤੁਸੀਂ ਇੱਕ ਟਰੀਟ ਕਰ ਰਹੇ ਹੋ, ਅਲੱਗ-ਅਲੱਗ ਅ, ਤੁਹਾਡੀ ਜਿਹੜੀ ਪ੍ਰੈਕਟਿਸ ਹੁੰਦੀ ਇੱਥੇ।
It's like कि हम इंडस्ट्री के लिए यहीं से तैयार होके जाएंगे, हमें इंडस्ट्री में इतना ज़्यादा टफ नहीं होगा जाना कंपेयर टू अदर। वो टफ उनके लिए कंपटीशन टफ होगा because वो लोग ये एक्सपीरियंस नहीं कर पाएंगे जो हम अभी से यहाँ कर रहे हैं।
ਬਿਲਕੁਲ, ਜਹਾਜ਼ ਦੀ ਪਹਿਲੀਆਂ ਸੀੜੀਆਂ ਤੁਸੀਂ ਚੜ੍ਹਾਤੀਆਂ, ਉਸ ਤੋਂ ਬਾਅਦ ਬੱਚੇ ਆਪਣੇ ਆਪ ਤਿਆਰ ਹੋ ਗਏ।
ਹਾਂਜੀ, ਬਿਲਕੁਲ। ਇਹ ਬੱਚੇ ਆ ਤਾਂ ਅਸੀਂ ਆ। ਇਹ ਬੱਚੇ ਸਾਨੂੰ ਮੋਟੀਵੇਟ ਕਰਦੇ ਆ ਕਿ ਅਸੀਂ ਹੋਰ ਅਚੀਵਮੈਂਟਸ ਲਈਏ, ਹੋਰ ਅੱਗੇ ਪ੍ਰੋਗਰੈਸ ਕਰੀਏ, ਕੁਝ ਨਵਾਂ ਲਿਆਈਏ।
ਖੁਸ਼ੀ ਮਿਲਦੀ ਜਦੋਂ ਬੱਚੇ ਆ ਕੇ ਕਹਿੰਦੇ ਨੇ ਕਿ ਮੈਂ ਸਾਨੂੰ ਇੱਥੋਂ, ਜਦੋਂ ਬੱਚੇ ਇੰਨੇ ਐਸਟੈਬਲਿਸ਼ ਹੋ ਜਾਂਦੇ ਨੇ, ਕਹਿੰਦੇ ਨੇ ਸਾਨੂੰ ਸੀਯੂ ਨੇ ਕੀਤਾ ਅੱਗੇ।
ਅ, ਬਹੁਤ ਖੁਸ਼ੀ ਹੁੰਦੀ ਹੈ ਜਿਹੜੇ ਮੇਰੇ ਬੱਚੇ ਕਰੰਟਲੀ ਪਲੇਸਡ ਹੈ ਜਿਹੜੇ ਡਿਫਰੈਂਟ ਏਅਰਲਾਈਨ, ਜਦੋਂ ਉਹਨਾਂ ਦੇ ਮੈਸੇजेस ਆਉਂਦੇ ਹੈ, "मैम, आप डांटते थे, आप ऐसे करते थे, C U ने ये प्रोवाइड किया, तो मुझे ये है, आज मैं प्लेस्ड हूँ", तो हमको बहुत खुशी होती है।
ਕਿਹੜੀ ਕਿਹੜੀ ਅਸੀਂ ਕੰਟਰੀ ਦੀ ਗੱਲ ਕਰੀਏ ਜਿਹੜੇ ਬੱਚੇ ਇਸ ਸਮੇਂ ਪਲੇਸਡ ਹੈਗੇ ਨੇ, ਜਾਂ ਉਹਨਾਂ ਦੀ ਅ, ਸਾਲ ਦੇ ਵਿੱਚ ਜਦੋਂ ਇੰਟਰਨਸ਼ਿਪ ਹੁੰਦੀ ਹੈ, ਫਿਰ ਉਹਨਾਂ ਨੂੰ ਇੱਥੇ ਅ, ਅਲੱਗ-ਅਲੱਗ ਕੰਪਨੀ ਆਉਂਦੀਆਂ ਰਿਸਰਚ ਵਾਸਤੇ, ਜਾਂ ਇੱਥੇ ਕੀ ਕੁਝ ਹੈਗਾ?
ਅ, ਅ, ਬੱਚੇ ਜਿਹੜੇ ਪਲੇਸਮੈਂਟਸ ਦੇ ਗੱਲ ਕਰੀਏ, ਆਲ ਓਵਰ ਪੈਨ ਇੰਡੀਆ ਮੇਰੇ ਬੱਚੇ ਹਰ ਸਿਟੀ ਸਟੇਟ 'ਚ ਜਾਂਦੇ ਹੈ। ਇੰਟਰਨੈਸ਼ਨਲੀ ਗੱਲ ਕਰੀਏ, ਮੇਰੇ ਬੱਚੇ ਵਾਲਟ ਡਿਜ਼ਨੀ, ਜਿਸ is highlight ਹੈ, ਮਲੇਸ਼ੀਆ ਜਾਂਦੇ। ਮੇਰੇ ਬੱਚੇ ਅਭੀ ਗ੍ਰੀਸ ਜਾ ਰਹੇ ਹੈ। ਨੈਕਸਟ ਮੰਥ ਅਗੇਨ ਮੇਰੇ ਬੱਚੇ ਵਾਲਟ ਡਿਜ਼ਨੀ ਜਾ ਰਹੇ ਹੈ। ਮਲੇਸ਼ੀਆ ਗਏ ਹੈ, ਜਿੱਥੇ ਲੰਕਾਵੀ ਹੈ, ਵੈਸਟਰਨ ਹੈ, ਹੋਟਲਸ ਹੈ, ਉੱਥੇ ਪਲੇਸਮੈਂਟ ਹੋ ਚੁੱਕੀ ਹੈ। ਰਿਲੇਟਡ ਟੂ ਰਿਸਰਚ ਤੇ Tourism and Hospitality Management, research ਵੀ ਸਾਡਾ ਅੱਛਾ ਹੈ। ਸਾਡੀ ਫੈਕਲਟੀ ਦੀ ਕਾਫੀ ਪਬਲਿਸ਼ਿੰਗ ਜਿਹੜੇ ਹੋਈ ਹੈ। ਹੁਣ ਵੈਰੀ ਰੀਸੈਂਟਲੀ ਸਾਡੇ ਡਿਪਾਰਟਮੈਂਟ ਦੀ ਇੰਟਰਨੈਸ਼ਨਲ ਕਾਨਫਰੰਸ ਹੋਈ ਸੀ ਈਰਥੀ, ਵਿਚ ਵਾਸ ਵੈਰੀ ਸਕਸੈਸਫੁਲ। ਇਹ ਪਿਛਲੇ ਮਹੀਨੇ ਹੋਈ ਸੀ ਸਾਡੀ ਇੰਟਰਨੈਸ਼ਨਲ ਕਾਨਫਰੰਸ।
ਜੋ ਗੱਲਾਂ ਤੁਸੀਂ ਹੁਣ ਕਰ ਰਹੇ ਹੋ, ਕਿਉਂਕਿ ਹੁਣ ਜਿਹੜੇ ਬੱਚੇ ਸਾਡੇ ਚੈਨਲ ਤੇ ਦੇਖ ਰਹੇ, ਉਹਨਾਂ ਦਾ ਵੀ ਦਿਲ ਕਰ ਜਾਣਾ ਕਿ ਅਸੀਂ ਵੀ ਸੀਯੂ ਜਾ ਕੇ ਐਡਮਿਸ਼ਨ ਲਈਏ ਤੇ ਇਹਨਾਂ ਮੈਡਮ ਕੋਲ ਪੜ੍ਹੀਏ, ਕਿਉਂਕਿ ਇਹਨਾਂ ਨੇ ਤਾਂ ਉਹ ਚੀਜ਼ ਸਿਖਾਈ। ਕਿੱਦਾਂ ਲੱਗ ਰਿਹਾ ਹੈ ਮੈਡਮ ਨਾਲ ਕੰਮ ਕਰਕੇ, ਜਾਂ ਤੁਸੀਂ ਜਿਹੜੀ ਪ੍ਰੈਕਟਿਸ ਇੱਥੇ ਕਰ ਰਹੇ ਹੋ ਸੀਯੂ ਵਿੱਚ?
ਬਹੁਤ ਵਧੀਆ ਲੱਗ ਰਿਹਾ ਹੈ। ਮੈਮ ਬਹੁਤ ਕੁਛ ਸਿਖਾਉਂਦੇ ਨੇ, ਨਿਆ ਨਿਆ ਸਿੱਖਣ ਨੂੰ ਮਿਲਦਾ ਰੋਜ਼ ਅਤੇ ਬਹੁਤ ਅੱਛਾ ਲੱਗ ਰਿਹਾ ਮੈਨੂੰ ਤਾਂ।
ਮੰਮੀ ਪਾਪਾ ਵੀ ਘਰੇ ਜਾ ਕੇ ਪੁੱਛਦੇ ਹੋਣਗੇ ਕਿ ਉੱਥੇ ਤੁਸੀਂ ਕੀ ਕਰ, ਫਿਰ ਤੁਸੀਂ ਤਾਂ ਦਸ ਦਿਨ ਅਸੀਂ ਜਹਾਜ਼ 'ਚ ਬਹਿ ਕੇ ਅਸੀਂ ਸਾਰਾ ਕੁਝ ਕਰਦੇ, ਜਿਹੜਾ ਕੋਈ ਅਸੀਂ ਫਿਊਚਰ 'ਚ ਕਰਨਾ ਹੈ।
ਹਾਂਜੀ, ਮੰਮਾ ਪਾਪਾ ਰੋਜ਼ ਪੁੱਛਦੇ ਨੇ ਵੀ ਤੁਹਾਨੂੰ ਕੀ ਕਰਾਇਆ, ਅਤੇ ਘਰ ਜਾ ਕੇ ਦੱਸ ਕੇ ਉਹਨਾਂ ਨੂੰ ਐਕਸਪਲੇਨ ਕਰਦੇ ਨੇ ਵੀ ਅਸੀਂ ਮਤਲਬ ਉੱਥੇ ਜਾ ਕੇ ਐਵੇਂ ਕਰਦੇ ਨੇ, ਸਾਰੇ ਸੇਫਟੀ ਵਿੱਚ ਵੀ ਕਿਵੇਂ ਯੂਜ਼ ਕਰਦੇ ਨੇ, ਸਾਰਾ ਕੁਝ ਦੱਸਦੇ ਹਾਂ ਘਰ ਜਾ ਕੇ। ਉਹਨਾਂ ਨੂੰ ਵੀ ਵਧੀਆ ਲੱਗਦਾ ਕਿ ਮੈਨੂੰ ਵੀ ਦੱਸਣਾ ਔਰ ਮੇਰੀ ਰਿਵੀਜ਼ਨ ਵੀ ਹੋ ਜਾਂਦੀ ਹੈ।
ਖੁਸ਼ੀ ਮਿਲਦੀ ਹੈ ਨਾ?
ਹਾਂਜੀ।
ਬਿਲਕੁਲ, ਅਸੀਂ ਅ, ਤੁਹਾਨੂੰ ਐਚ ਜਿਹੜਾ ਐਚ ਐਮ ਦਾ ਅ, ਅਸੀਂ ਉੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਬੱਚੇ ਹੋਟਲ ਮੈਨੇਜਮੈਂਟ ਦੀ ਜਿਹੜੀ ਫੂਡ ਦਾ ਜਿਹੜਾ ਇੱਕ ਪਾਰਟ ਹੈਗਾ, ਤਾਂ ਅਸੀਂ ਉੱਥੇ ਵੀ ਮੈਮ ਨੂੰ ਚਾਹਾਂਗੇ ਸਾਨੂੰ ਲੈ ਕੇ ਜਾਣ ਦੇ। ਅਸੀਂ ਚੈਨਲ ਤੇ ਹਰ ਇੱਕ ਉਹ ਚੀਜ਼ ਦਿਖਾਵਾਂਗੇ ਜੋ ਸੀਯੂ ਦੇ ਵਿੱਚ ਬੱਚਿਆਂ ਨੂੰ ਜਿਹੜੀ ਫੈਸਿਲਿਟੀ ਜਿਹੜੀ ਕਿ ਅਵੇਲੇਬਲ ਕਰਵਾਈ ਜਾਂਦੀ ਹੈ। ਆਓ ਲੈ ਕੇ ਚੱਲਦੇ ਹਾਂ ਹੁਣ ਤੁਹਾਨੂੰ। ਸੋ ਸੀਯੂ ਯੂਨੀਵਰਸਿਟੀ ਦੇ ਅਸੀਂ ਉਸ ਬੱਚੇ ਕੋਲ ਪਹੁੰਚਿਆ ਜਿੰਨੇ ਕਿ ਡਿਜ਼ਨੀਲੈਂਡ ਜਿਨ੍ਹਾਂ ਨੇ ਸਾਇਰ ਅ, ਜਾ ਚੁੱਕੇ ਨੇ ਇੰਟਰਨਸ਼ਿਪ ਦੇ ਵਿੱਚ। ਅ, ਕੀ ਨਾਮ ਕੀ ਤੁਹਾਡਾ?
ਅ, ਮੇਰਾ ਨਾਮ ਹਰਮਨਪ੍ਰੀਤ ਕੌਰ ਹੈ ਤੇ ਮੈਂ tourism travel and tourism department 'ਚੋਂ।
ਮਤਲਬ ਸੀਯੂ ਦੇ ਰਾਹੀਂ ਤੁਸੀਂ ਇੰਟਰਨਸ਼ਿਪ ਦੇ ਲਈ ਡਿਜ਼ਨੀਲੈਂਡ ਗਏ ਹੋ?
ਹਾਂਜੀ, C U ਦੇ ਥਰੂ। C U 'ਚ ਇੱਕ ਡਿਪਾਰਟਮੈਂਟ ਹੈ ਇੰਟਰਨੈਸ਼ਨਲ ਆਫਿਸ ਆਫ ਰਿਲੇਸ਼ਨਸ, ਉਸ ਡਿਪਾਰਟਮੈਂਟ ਦੇ ਥਰੂ ਮੈਨੂੰ ਪਤਾ ਲੱਗਿਆ ਇਸ ਓਪਰਚੁਨਿਟੀ ਬਾਰੇ। ਫਿਰ ਮੈਂ ਅਪਲਾਈ ਕੀਤਾ ਤੇ ਮੈਂ ਯੂ ਐਸ ਵਾਲਟ ਡਿਜ਼ਨੀ 'ਚ ਤਿੰਨ ਮੰਥ ਦੀ ਇੰਟਰਨਸ਼ਿਪ ਕਰਕੇ ਆਈ।
ਹਰ ਇੱਕ ਬੱਚੇ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਇੰਟਰਨਸ਼ਿਪ ਉਸ ਜਗ੍ਹਾ ਤੋਂ ਕਰੀਏ ਜਿੱਥੇ ਵਾਕਈ ਅ, ਪੂਰੇ ਵਰਲਡ ਦੇ ਬੱਚੇ ਆਉਂਦੇ ਹੋਣ। ਤੁਹਾਡਾ ਵੀ ਸੁਪਨਾ ਸੀ, ਸੀਯੂ ਨੇ ਪੂਰਾ ਕੀਤਾ ਹੈ।
ਜੀ ਬਿਲਕੁਲ, ਬਚਪਨ ਤੋਂ ਹੀ ਜਿੱਦਾਂ ਵਾਲਟ ਡਿਜ਼ਨੀ, ਮੈਨੂੰ ਲੱਗਦਾ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਕਿੰਨਾ ਵੱਡਾ ਆਪਣੇ ਆਪ 'ਚ ਇੱਕ ਕੰਪਨੀ ਹੈ, ਫੋਰਚੂਨ ਕੰਪਨੀ ਹੈ, ਤੇ ਉੱਥੇ ਕੰਮ ਕਰਨ ਦਾ ਓਪਰਚੁਨਿਟੀ ਮੌਕਾ ਮਿਲਿਆ ਮੈਨੂੰ, ਬਹੁਤ ਹੀ ਜ਼ਿਆਦਾ ਵਧੀਆ ਰਿਹਾ ਉਹ। ਤੇ ਹਰ ਇੱਕ ਚੀਜ਼ ਉੱਥੇ ਜਾ ਕੇ ਬਹੁਤ ਇੱਕ ਵਧੀਆ ਐਕਸਪੀਰੀਅੰਸ ਸੀਗਾ ਓਵਰਆਲ। ਇੱਕ
ਜੋ ਤੁਸੀਂ ਇੱਥੋਂ ਸਿੱਖਿਆ ਸੀ, ਉਸ ਮਤਲਬ ਉਸ ਤੋਂ ਅਹ, ਮਤਲਬ ਉਹ ਚੀਜ਼ ਉੱਥੇ ਜਾ ਕੇ ਬਹੁਤ ਅਹ, ਕੰਮ ਆਈ, ਜਿਹੜੀ ਮਤਲਬ ਤੁਸੀਂ ਇੱਥੇ ਸੀ ਯੂ ਤੁਹਾਨੂੰ ਸਿਖਾਇਆ ਗਿਆ?
ਬਿਲਕੁਲ, ਬਹੁਤ ਜ਼ਿਆਦਾ। ਪਰਸਨੈਲਿਟੀ ਡਿਵੈਲਪਮੈਂਟ ਦੇ ਜਿਹੜੇ ਸੈਸ਼ਨ ਸਾਡੇ ਇੱਥੇ ਲੱਗਦੇ ਹੈ, ਸੌਫਟ ਸਕਿੱਲ ਦੀ ਕਲਾਸਿਸ ਲੱਗਦੀ ਹੈ, ਉਹਨੇ ਕੌਨਫੀਡੈਂਸ ਬਿਲਡਅਪ 'ਚ ਇੰਨੀ ਜ਼ਿਆਦਾ ਹੈਲਪ ਕੀਤੀ ਕਿ ਜਿਹਦੀ ਰਿਕਰੂਟਮੈਂਟਸ ਜਿਹੜੀ ਹੁੰਦੀ ਹੈ ਸਾਡੀ ਡਿਜ਼ਨੀ ਜਾਣ ਲਈ, ਉਹਦੇ 'ਚ ਮੈਂ ਸਿਲੈਕਟ ਹੋਈ। ਉਸ ਤੋਂ ਬਾਅਦ ਜਿਹੜਾ ਐਮਬੈਸੀ ਦਾ ਵੀਜ਼ਾ ਹੁੰਦਾ ਹੈ, ਉਹਦਾ ਇੰਟਰਵਿਊ 'ਚ ਮੇਰਾ ਸਿਲੈਕਸ਼ਨ ਹੋਇਆ ਤੇ ਮੈਂ ਕਹਿਣਾ ਚਾਹਾਂਗੀ ਬਹੁਤ ਵੱਡਾ ਹੱਥ ਰਿਹਾ ਸਾਡੀ ਯੂਨੀਵਰਸਿਟੀ ਦੇ ਸਟਾਫ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਜ਼ਿਆਦਾ ਵਧੀਆ ਟ੍ਰੇਨਿੰਗ ਦਿੱਤੀ ਹੈ।
ਪੇਡ ਪੇਡ ਇੰਟਰਨਸ਼ਿਪ ਸੀ?
ਜੀ ਬਿਲਕੁਲ, ਪੇਡ ਇੰਟਰਨਸ਼ਿਪ ਸੀ। ਸਾਨੂੰ ਪਰ ਆਰ, ਪਰ ਵੀਕ, ਆਰਸ ਦੇ ਅਕੋਰਡਿੰਗਲੀ ਉੱਥੇ ਪੇ ਮਿਲਦੀ ਸੀ।
ਮਤਲਬ ਇੱਕ ਅਸੀਂ ਸੋਚਦੇ ਹਾਂ ਕਿ ਬਾਹਰ ਜਾ ਕੇ ਉਹ ਪੜ੍ਹਾਈ ਕਰਦੇ ਆ, ਪਰ ਇੰਡੀਆ ਦੇ ਵਿੱਚ ਅਸੀਂ ਅਹ, ਅਸੀਂ ਸੀਯੂ ਨੇ ਮਤਲਬ ਜ਼ਰੂਰਤ ਨਹੀਂ, ਬੱਚੇ ਇੱਥੇ ਪੜ੍ਹ ਕੇ ਵੀ ਬੱਚੇ ਬਾਹਰ ਜਾ ਸਕਦੇ ਨੇ, ਮਤਲਬ ਬਾਹਰ ਉਹਨਾਂ ਦੀ ਪਲੇਸਮੈਂਟ ਵਧੀਆ ਪਲੇਸਮੈਂਟ ਹੋ ਸਕਦੀ ਹੈ।
ਬਿਲਕੁਲ ਬਿਲਕੁਲ, ਸੀਯੂ ਦੇ ਥਰੂ ਬਹੁਤ ਵਧੀਆ ਹੋਰ ਵੀ ਓਪਰਚੁਨਿਟੀਜ਼ ਨੇ, ਇਹ ਉਹਨਾਂ ਚੋਂ ਇੱਕ ਸੀ ਤੇ ਇੱਥੋਂ ਪੜ੍ਹ ਕੇ ਇੱਥੋਂ ਹੀ ਸਾਨੂੰ ਮੌਕਾ ਮਿਲਿਆ। ਪੂਰੇ ਇੰਡੀਆ 'ਚ ਬਹੁਤ ਗਿਣੀ ਚੁਣੀ ਯੂਨੀਵਰਸਿਟੀਜ਼ ਹੈ ਜਿਨ੍ਹਾਂ ਦਾ ਟਾਈ ਅਪ ਬਾਹਰ ਕੰਪਨੀਜ਼ ਨਾਲ ਹੈ, ਸਪੈਸ਼ਲੀ ਵਾਲਟ ਡਿਜ਼ਨੀ ਨਾਲ, ਤੇ ਮੈਂ ਬਹੁਤ ਆਪਣੇ ਆਪ ਨੂੰ ਥੈਂਕਫੁਲ ਤੇ ਗ੍ਰੇਟਫੁਲ ਫੀਲ ਕਰਦੀ ਹਾਂ ਕਿ
ਮੰਮੀ ਪਾਪਾ ਵੀ ਖੁਸ਼ ਹੋਏ ਹੋਣਗੇ, ਬੱਚਾ ਇੱਕ ਪੜ੍ਹਾਈ ਦੇ ਨਾਲ ਨਾਲ ਬਾਹਰ ਵੀ ਘੁੰਮ ਕੇ ਆਇਆ, ਨਾਲ ਉਹ ਵੀ ਇੰਟਰਨਸ਼ਿਪ, ਪੇਡ ਇੰਟਰਨਸ਼ਿਪ ਤੇ।
ਬਿਲਕੁਲ ਬਿਲਕੁਲ, ਘਰਦੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਆ ਇਹ ਓਪਰਚੁਨਿਟੀ ਲਈ, ਬਹੁਤ ਵਧੀਆ ਕੰਮ ਕੀਤਾ ਉੱਥੇ।
Thank you so much.
Welcome.
So ਅਸੀਂ C U ਦੇ ਐਚ ਐਮ ਹੋਟਲ ਮੈਨੇਜਮੈਂਟ ਦੇ ਉਸ ਪਾਰਟਸ ਪਹੁੰਚੇ ਜਿੱਥੇ ਕਿ ਬੇਕਰੀ ਦੀ ਬਹੁਤ ਹੀ ਬਰੀਕੀ ਦੇ ਨਾਲ ਜਿਹੜਾ ਬੱਚਿਆਂ ਨੂੰ ਸਮਝਾਇਆ ਜਾਂਦਾ ਹੈ। ਬੱਚੇ ਦੇਖ ਸਕਦੇ ਹੋ ਤੁਸੀਂ ਆਪਣੇ ਹੱਥ ਦੇ ਨਾਲ ਅਜਿਹੀ ਬੇਕਰੀ ਦਾ ਜੋ ਸਮਾਨ, ਤੁਸੀਂ ਕਰੋ ਆਪਣਾ ਕੰਮ, ਅਹ ਜਿਹੜੀ ਬੇਕਰੀ ਦਾ ਜੋ ਕੇਕਸ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਬਣਾਇਆ ਜਾਣਾ ਹੈ, ਕਿਸ ਤਰ੍ਹਾਂ ਉਸ ਨੂੰ ਅੱਗੇ ਸਰਵ ਕਰਨਾ ਹੈ, ਹਰ ਇੱਕ ਚੀਜ਼ ਜਿਹੜੀ ਤਕਨੀਕ ਤੁਸੀਂ ਇਸ ਸਾਈਡ ਦੇਖ ਸਕਦੇ ਹੋ। ਅਹ ਨੌਜਵਾਨ ਜਿਹੜੇ ਅਹ ਲਗਾਤਾਰ ਇਹ ਕੀ ਬਣਾ ਰਹੇ ਹੋ ਤੁਸੀਂ?
सर, ये ब्रेड ब्रेड डो है।
ਬ੍ਰੈਡ ਰੋਲ।
जी।
ਬਿਲਕੁਲ, ਵੇਟ ਹਰ ਇੱਕ ਚੀਜ਼ ਦਾ ਜਿਹੜਾ ਪ੍ਰੀਪਰੇਸ਼ਨ ਜੇ ਵੀ ਅ, ਜਿਹੜੀ ਤਿਆਰੀ ਹੁੰਦੀ ਹੈ, ਹਰ ਇੱਕ ਤਿਆਰੀ ਬੱਚਿਆਂ ਨੂੰ ਬਰੀਕੀ ਦੇ ਨਾਲ ਜਿਹੜੇ ਉਹਨਾਂ ਦੇ ਟੀਚਰਸ ਨੇ। ਇਸ ਸਾਈਡ ਤੁਹਾਨੂੰ ਦਿਖਾਣੇ ਜਿਹੜੇ ਕੇਕ ਤਿਆਰ ਕੀਤਾ ਜਾ ਰਿਹਾ ਹੈ, ਅ, ਬਹੁਤ ਹੀ ਸੋਹਣੀ ਜਿਹੜੀ ਇੱਕ ਦਿੱਖ ਹੁੰਦੀ, ਜਿਹੜੀ ਇੱਕ ਪੇਸ਼ਕਸ਼ ਹੁੰਦੀ ਹੈ, ਜਿਹੜੀ ਪ੍ਰੀਪਰੇਸ਼ਨ ਦੇ ਦੌਰਾਨ ਜਿਹੜੀ ਬੱਚਿਆਂ ਨੂੰ ਸਿਖਾਈ ਜਾਂਦੀ ਹੈ ਕਿ ਕਿਸ ਤਰ੍ਹਾਂ ਅ, ਜਿਹੜੀ ਚੀਜ਼ ਹੁੰਦੀ ਹੈ ਉਸ ਨੂੰ ਬਣਾਉਣਾ ਹੈ, ਉਸ ਨੂੰ ਅੱਗੇ ਪੇਸ਼ ਕਰਨਾ। ਤਾਂ ਇਹ ਜਿਹੜੇ ਸਕਿੱਲ ਹੁੰਦੇ ਨੇ, ਇੱਕ ਅੱਛੀ ਯੂਨੀਵਰਸਿਟੀ ਦਾ ਹੀ ਅਸੀਂ ਕਹਿ ਸਕਦੇ ਹਾਂ ਕਿ ਉਪਰਾਲਾ ਹੁੰਦਾ ਹੈ ਜੋ ਬੱਚਿਆਂ ਨੂੰ ਹਰ ਇੱਕ ਐਂਗਲ ਤੋਂ, ਜਿਵੇਂ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਮਸ਼ੀਨਾਂ ਨਹੀਂ ਤਿਆਰ ਕਰਨੀਆਂ, ਮਸ਼ੀਨਾਂ ਨੂੰ ਤਿਆਰ ਕਰਨ ਵਾਲੇ ਬੱਚੇ ਤਿਆਰ ਕਰਨੇ ਜਿਹੜੇ ਕਿ ਹਰ ਖੇਤਰ ਦੇ ਵਿੱਚ ਪੂਰੇ ਐਕਸਪਰਟ ਹੋਣ। ਇੱਧਰ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਅ, ਤਾਂ ਦੂਸਰੇ ਪਾਸੇ ਜਿਹੜੇ ਟੀਚਰਸ ਨੇ ਜੋ ਇਸ ਬੇਕਰੀ ਦੇ ਜੋ ਪ੍ਰੈਕਟਿਸ ਹੈਗੀ ਹੈ, ਜੋ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਤਾਂ ਉੱਥੇ ਹਰ ਇੱਕ ਉਹ ਸਮਾਨ ਹੈ, ਪੂਰੀ ਸਾਫ਼ ਸਫਾਈ ਦਾ ਜਿਹੜਾ ਧਿਆਨ ਰੱਖ ਕੇ ਹਰ ਇੱਕ ਚੀਜ਼ ਦੀ ਜਿਹੜੀ ਤਿਆਰੀ ਹੈ, ਬੱਚਿਆਂ ਤੱਕ, ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿਵੇਂ ਆਪਣੇ ਆਪ ਨੂੰ ਬਿਲਡ ਕਰਨਾ ਹੈ, ਕਿਉਂਕਿ ਇਸ ਯੂਨੀਵਰਸਿਟੀ ਦਾ ਮੋਟਿਵ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਤਿਆਰ ਕਰਨਾ ਤੇ ਬੱਚੇ ਯੂਨੀਵਰਸਿਟੀ ਦਾ ਨਾਮ ਰੋਸ਼ਨ ਕਰਨ ਤੇ ਬੱਚਿਆਂ ਨੂੰ ਪਲੇਸਮੈਂਟ। ਅੱਜ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੱਚਿਆਂ ਨੂੰ ਪਲੇਸਮੈਂਟ ਮਿਲ ਚੁੱਕੀ ਹੈ C U ਦੇ ਦੁਆਰਾ, ਕਿਉਂਕਿ C U ਜਿਹੜੀ ਵਰਲਡ ਰੈਂਕਿੰਗ ਹੁੰਦੀ ਹੈ ਜਾਂ Q S ranking ਦੇ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਥੋੜ੍ਹੇ ਹੀ ਸਮੇਂ ਦੇ ਵਿੱਚ ਪ੍ਰਾਪਤ ਕਰ ਚੁੱਕੇ ਆ। ਤਾਂ ਇਹ ਸਾਰੀ ਜਿਹੜੀ ਚੇਨ ਹੁੰਦੀ ਆ, ਜਿਸ ਦੇ ਵਿੱਚ ਟੀਚਰ ਵੀ, ਬੱਚੇ ਤੇ ਮੈਨੇਜਮੈਂਟ ਸਾਰੀ, ਉਸ ਦਾ ਪੂਰਾ ਰੋਲ ਹੁੰਦਾ ਹੈ ਕਿ ਇੱਕ ਕਿਵੇਂ ਹਰ ਇੱਕ ਸਿਸਟਮ ਨੂੰ ਬਿਲਡ ਕਰਨਾ ਹੈ, ਕਿਵੇਂ ਸਿਸਟਮ ਨੂੰ ਅੱਗੇ ਰਨ ਕਰਨਾ ਹੁੰਦਾ ਹੈ। ਸੋ ਤੁਹਾਨੂੰ ਅਸੀਂ ਹਰ ਇੱਕ ਉਹ ਖੇਤਰ ਦਿਖਾਇਆ ਜਿਸ ਦੇ ਵਿੱਚ ਏਅਰਲਾਈਨ, ਹੋਟਲ ਮੈਨੇਜਮੈਂਟ ਦੇ ਵਿੱਚ ਏਅਰਲਾਈਨ ਦਾ ਜੋ ਵੀ ਕੋਰਸਿਸ ਹੁੰਦਾ, ਜਿਸ ਦੇ ਵਿੱਚ ਪ੍ਰੀ ਤੇ ਪੋਸਟ ਵਿੱਚ ਕੀ ਕੁਝ ਹੁੰਦਾ ਹੈ, ਏਅਰ ਹੋਸਟਸ ਨੂੰ ਕਿਹੜੀ ਕਿਹੜੀ ਜਾਣਕਾਰੀ ਹੋਣੀ ਚਾਹੀਦੀ ਹੈ, ਕਿਚਨ ਦਿਖਾਈ ਤੁਹਾਨੂੰ ਅ, ਤੇ ਇਹ ਬੇਕਰੀ ਦਾ ਜੋ ਇੱਕ ਪਾਰਟਸ ਹੈਗਾ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਸਾਂਝਾ ਕੀਤਾ ਹੈ। ਤੇ ਟੌਪ ਯੂਨੀਵਰਸਿਟੀ ਦੇ ਵਿੱਚ ਨਾਮ ਗਿਣਿਆ ਜਾਂਦਾ ਹੈ chandigarh university, ਤਾਂ ਅਸੀਂ ਵੀ ਚਾਹਾਂਗੇ ਕਿ ਬੱਚਿਆਂ ਨੂੰ ਅਜਿਹੀ ਅ, ਜਿਹੜੀ ਜਗ੍ਹਾ ਤੇ ਪੜ੍ਹਾਇਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਫਿਊਚਰ ਉਹ ਬ੍ਰਾਈਟ ਹੋਵੇ ਤੇ ਬੱਚੇ ਵੀ ਦੂਰ ਦੂਰ ਦੇਸ਼ ਵਿਦੇਸ਼ਾਂ 'ਚ ਵੀ ਜਾ ਕੇ ਆਪਣੀ ਜਿਹੜੀ ਜੌਬ ਹੈਗੀ ਆ ਮਿਲ ਸਕੇ। ਸੋ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।